ਮੈਂ ਤੇ ਚੰਨੋ ਦੋਨੋਂ ਭੈਣਾਂ ਸੀ। ਬੜਾ ਹੀ ਪਿਆਰ, ਕੋਈ ਭਰਾ ਨਹੀਂ ਸੀ। ਬੜੇ ਹੀ ਲਾਡਾਂ ਨਾਲ ਪਾਲਿਆ ਸੀ। ਦੋਨਾਂ ਨੇ ਰਲ-ਮਿਲ ਸਕੂਲੇ ਜਾਣਾ, ਫਿਰ ਘਰ ਆ ਕੇ ਘਰ ਦੇ ਕੰਮ ਵਿੱਚ ਮਾਂ ਦੀ ਮਦਦ ਵੀ ਕਰਦੇ। ਕਈ ਵਾਰ ਤਾਂ ਬਾਪੂ ਨਾਲ ਵੀ ਖੇਤਾਂ ਵਿੱਚ ਚਲੇ ਜਾਂਦੇ, ਉਸ ਦੀ ਵੀ ਮਦਦ ਕਰਦੇ। ਹੌਲੀ-ਹੌਲੀ ਦਿਨ ਬੀਤ ਰਹੇ ਸੀ ਤੇ ਅਸੀਂ ਦੋਨੋਂ ਹੁਣ ਜਵਾਨ ਹੋ ਗਈਆਂ ਸੀ। ਹੁਣ ਸਾਡੇ ਵਿਆਹ ਦੀ ਫਿਕਰ ਸਾਡੇ ਮਾਂ-ਪਿਓ ਨੂੰ ਵੱਢ-ਵੱਢ ਖਾਂਦੀ ਸੀ। ਉਹ ਚਾਹੁੰਦੇ ਸੀ ਕਿ ਉਹਨਾਂ ਦੇ ਬੈਠੇ-ਬੈਠੇ ਸਾਡਾ ਵਿਆਹ ਹੋ ਜਾਵੇ ਤੇ ਅਸੀਂ ਇੱਕ ਚੰਗੇ ਘਰ ਵਿੱਚ ਵਿਦਾ ਹੋ ਕੇ ਜਾਈਏ। ਕਈ ਰਿਸ਼ਤੇ ਆਉਂਦੇ, ਪਰ ਕਿਸੇ ਨਾ ਕਿਸੇ ਗੱਲ ਕਰਕੇ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਸੀ। ਕਦੀ ਕੋਈ ਕਮੀ ਹੁੰਦੀ, ਕਦੀ ਕੋਈ ਕਾਰਨ ਹੁੰਦਾ। ਬੇਬੇ-ਬਾਪੂ ਬੜੇ ਤੰਗ ਹੋ ਗਏ ਸੀ, ਸਮਝ ਨਹੀਂ ਆਉਂਦਾ ਸੀ ਕੀ ਕਰਨ। ਫਿਰ ਉਹ ਚਾਹੁੰਦੇ ਵੀ ਸੀ ਕਿ ਉਹਨਾਂ ਦੇ ਜਿਉਂਦੇ ਜੀ ਧੀਆਂ ਆਪਣੇ ਘਰ ਚਲੀਆਂ ਜਾਣ ਤੇ ਉਹਨਾਂ ਨੂੰ ਜਵਾਈ ਦੇ ਰੂਪ ਵਿੱਚ ਇੱਕ ਪੁੱਤ ਮਿਲ ਜਾਵੇ, ਜੋ ਕਿ ਉਹਨਾਂ ਦੀਆਂ ਧੀਆਂ ਦਾ ਧਿਆਨ ਰੱਖੇ ਤੇ ਇਸ ਘਰ-ਬਾਰ ਨੂੰ ਵੀ ਸੰਭਾਲੇ। ਇੱਦਾਂ ਹੀ ਇੱਕ ਦਿਨ ਇੱਕ ਰਿਸ਼ਤਾ ਆਇਆ, ਜਿਸ ਵਿੱਚ ਉਸ ਘਰ ਵਿੱਚੋਂ ਦੋ ਭਰਾ ਸੀ। ਉਹਨਾਂ ਨੂੰ ਮੇਰੀ ਭੈਣ ਪਸੰਦ ਆ ਗਈ ਸੀ ਤੇ ਮੇਰੇ ਮਾਂ-ਪਿਓ ਨੂੰ ਵੀ ਮੁੰਡੇ ਦਾ ਘਰ-ਬਾਰ ਤੇ ਮੁੰਡਾ ਦੋਨੋਂ ਹੀ ਬਹੁਤ ਪਸੰਦ ਸੀ। ਰਿਸ਼ਤਾ ਪੱਕਾ ਹੋਇਆ ਤਾਂ ਵਿਆਹ ਦੀ ਤਰੀਕ ਵੀ ਪੱਕੀ ਹੋ ਗਈ ਸੀ। ਬੜੀ ਧੂਮ-ਧਾਮ ਨਾਲ ਮੇਰੀ ਭੈਣ ਦਾ ਵਿਆਹ ਹੋਇਆ ਤੇ ਉਹ ਵਿਦਾ ਹੋ ਕੇ ਆਪਣੇ ਸਹੁਰੇ ਚਲੀ ਗਈ ਸੀ। ਸਭ ਕੁਝ ਸਹੀ ਚੱਲ ਰਿਹਾ ਸੀ। ਮੇਰੀ ਭੈਣ ਨਾਲ ਮੇਰਾ ਬੜਾ ਪਿਆਰ ਸੀ। ਉਹ ਆਪਣੇ ਘਰ ਗਈ ਤਾਂ ਸਾਰੇ ਖੁਸ਼ ਸੀ, ਪਰ ਮੇਰਾ ਮਨ ਅੰਦਰੋਂ ਹੀ ਅੰਦਰ ਉਦਾਸ ਸੀ, ਕਿਉਂਕਿ ਭੈਣ ਬਿਨਾਂ ਦਿਲ ਨਹੀਂ ਸੀ ਲੱਗਦਾ। ਪਰ ਮੁੰਡਾ ਬਹੁਤ ਚੰਗਾ ਸੀ, ਠੀਕ ਸੁਭਾਅ ਦਾ ਸੀ ਤੇ ਅੱਗੋਂ ਉਸਦੇ ਸੱਸ ਸਹੁਰਾ ਵੀ ਬਹੁਤ ਵਧੀਆ ਸੀ। ਭੈਣ ਨੂੰ ਬੜੇ ਪਿਆਰ ਨਾਲ ਰੱਖਦੇ। ਹੁਣ ਵਿਆਹ ਨੂੰ ਦੋ ਸਾਲ ਹੋ ਗਏ ਸੀ, ਪਰ ਭੈਣ ਦੇ ਕੋਈ ਨਿਆਣਾ ਨਹੀਂ ਹੋਇਆ ਸੀ, ਜਿਸ ਨੂੰ ਲੈ ਕੇ ਸਾਰੇ ਚਿੰਤਾ ਵਿੱਚ ਸੀ। ਮੇਰੀ ਭੈਣ ਦਾ ਬਹੁਤ ਇਲਾਜ ਕਰਾਇਆ ਗਿਆ, ਪਰ ਕੁਝ ਹੱਥ ਪੱਲੇ ਹੀ ਨਾ ਪਿਆ। ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਬਸ ਉਦਾਸੀ ਦਾ ਕਾਰਨ ਇਹੀ ਸੀ ਕਿ ਕੋਈ ਨਿਆਣਾ ਕਿਉਂ ਨਹੀਂ ਹੋ ਰਿਹਾ ਸੀ। ਫਿਰ ਇੱਕ ਦਿਨ ਮੇਰੀ ਭੈਣ ਤੇ ਜੀਜਾ ਜੀ ਘਰ ਆਏ। ਮੇਰੀ ਭੈਣ ਨੇ ਆਪਣੇ ਦਿਓਰ ਦੇ ਲਈ ਮੇਰਾ ਰਿਸ਼ਤਾ ਮੰਗਿਆ। ਮੇਰੇ ਮਾਂ-ਪਿਓ ਖੁਸ਼ ਸੀ, ਕਿਉਂਕਿ ਪਹਿਲਾਂ ਮੇਰੀ ਭੈਣ ਉੱਥੇ ਸੀ ਤੇ ਅਜਿਹੀ ਕੋਈ ਗੱਲ ਨਹੀਂ ਸੀ। ਮੇਰੀ ਭੈਣ ਨੂੰ ਬਹੁਤ ਵਧੀਆ ਤਰੀਕੇ ਨਾਲ ਰੱਖਿਆ ਜਾਂਦਾ ਸੀ, ਇਸ ਲਈ ਮੇਰੀ ਮਾਂ ਨੇ ਝੱਟ ਹਾਂ ਕਰ ਦਿੱਤੀ। ਤੇ ਵਿਆਹ ਵੀ ਤੈਅ ਕਰ ਦਿੱਤਾ। ਸਾਰੇ ਬਹੁਤ ਖੁਸ਼ ਸੀ ਕਿ ਚਲੋ ਦੋਨੋਂ ਭੈਣਾਂ ਇੱਕੋ ਘਰ ਚਲੀਆਂ ਗਈਆਂ ਤੇ ਇਹ ਗੱਲ ਕਿਸੇ ਨੂੰ ਨਹੀਂ ਪਤਾ ਸੀ ਕਿ ਆਖਰ ਉਹਨਾਂ ਦੇ ਦਿਲਾਂ ਵਿੱਚ ਚੱਲਦਾ ਕੀ ਸੀ। ਮੇਰੀ ਭੈਣ ਵੀ ਇਸ ਗੱਲ ਤੋਂ ਅਣਜਾਣ ਸੀ। ਵਿਆਹ ਹੋਇਆ ਤਾਂ ਮੇਰੇ ਵਿਆਹ ਤੋਂ ਬਾਅਦ ਮੈਂ ਆਪਣੇ ਸਹੁਰੇ ਘਰ ਆ ਗਈ ਸੀ। ਮੇਰੇ ਘਰ ਵਾਲੇ ਨੂੰ ਕਾਰੋਬਾਰ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਭੇਜ ਦਿੱਤਾ। ਮੈਨੂੰ ਬੜਾ ਅਜੀਬ ਲੱਗਾ ਕਿਉਂਕਿ ਵਿਆਹ ਨੂੰ ਤਾਂ ਹਾਲੇ ਦੋ ਹੀ ਦਿਨ ਹੋਏ ਸੀ। ਆਖਰ ਇੱਦਾਂ ਕਿਉਂ ਕੀਤਾ ਗਿਆ? ਕੁਝ ਅਜੀਬ ਜਿਹਾ ਲੱਗਦਾ ਸੀ। ਸਮਝ ਕੁਝ ਨਹੀਂ ਆਉਂਦਾ ਸੀ। ਮੇਰੀ ਭੈਣ ਨੇ ਮੈਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਅਜੀਤ ਛੇਤੀ ਆ ਜਾਊਗਾ। ਤੂੰ ਚਿੰਤਾ ਨਾ ਕਰ। ਖੈਰ, ਉਸ ਘਰ ਵਿੱਚ ਭੈਣ ਸੀ ਤਾਂ ਮੇਰਾ ਦਿਲ ਵੀ ਲੱਗ ਗਿਆ ਸੀ। ਸਾਰਾ ਸਮਾਂ ਮੈਂ ਆਪਣੀ ਭੈਣ ਦੇ ਨਾਲ ਹੀ ਲੱਗੀ ਰਹਿੰਦੀ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਹੁਣ ਦਸ ਪੰਦਰਾਂ ਦਿਨ ਹੋ ਗਏ ਸੀ। ਪਰ ਇੱਕ ਗੱਲ ਬੜੀ ਅਜੀਬ ਸੀ, ਮੇਰੀ ਭੈਣ ਦੀ ਸੱਸ ਮੈਨੂੰ ਬੜੇ ਅਜੀਬ ਤਰੀਕੇ ਨਾਲ ਵੇਖਦੀ, ਪਤਾ ਨਹੀਂ ਕੁਝ ਕਹਿੰਦੀ ਵੀ ਨਹੀਂ ਸੀ। ਇੱਕ ਦਿਨ ਮੇਰੀ ਭੈਣ ਨੂੰ ਬਹੁਤ ਤੇਜ਼ ਬੁਖਾਰ ਸੀ। ਉਸ ਨੂੰ ਦਵਾਈ ਵੀ ਅਸਰ ਨਹੀਂ ਕਰ ਰਹੀ ਸੀ ਤੇ ਮੈਂ ਆਪਣੀ ਭੈਣ ਦੇ ਸਿਰ ਉੱਤੇ ਪੱਟੀਆਂ ਰੱਖ ਰਹੀ ਸੀ ਕਿ ਉਸ ਦਾ ਬੁਖਾਰ ਉਤਰ ਜਾਵੇ। ਇੱਦਾਂ ਹੀ ਰਾਤ ਦੇ ਬਾਰਾਂ ਵੱਜੇ ਹੋਏ ਸੀ। ਭੈਣ ਦੀ ਉਹੀ ਹਾਲਤ ਸੀ। ਮੇਰੇ ਜੀਜਾ ਵੀ ਉਸੇ ਕਮਰੇ ਵਿੱਚ ਕੁਰਸੀ ਦੇ ਉੱਤੇ ਬੈਠੇ ਹੋਏ ਸੀ ਅਤੇ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖ ਰਹੇ ਸੀ। ਪਰ ਮੈਨੂੰ ਆਪਣੀ ਭੈਣ ਦੀ ਵੀ ਫਿਕਰ ਹੋ ਰਹੀ ਸੀ। ਆਖਰ ਮੈਂ ਕਰ ਵੀ ਕੀ ਸਕਦੀ ਸੀ? ਮੈਂ ਉਸ ਨੂੰ ਛੱਡ ਕੇ ਆਪਣੇ ਕਮਰੇ ਵਿੱਚ ਜਾ ਵੀ ਨਹੀਂ ਸਕਦੀ ਸੀ। ਪਰ ਮੈਨੂੰ ਉੱਥੇ ਬਹਿਣਾ ਵੀ ਔਖਾ ਲੱਗ ਰਿਹਾ ਸੀ। ਮੈਂ ਭੈਣ ਨੂੰ ਦਵਾਈ ਦਿੱਤੀ ਤਾਂ ਉਸ ਨੂੰ ਨੀਂਦ ਆ ਗਈ ਤੇ ਮੈਂ ਉਸ ਦੇ ਕੋਲ ਹੀ ਬੈਠੀ ਸੀ ਕਿ ਅਚਾਨਕ ਮੇਰੇ ਮੋਢੇ ਉੱਤੇ ਮੇਰੇ ਜੀਜੇ ਨੇ ਹੱਥ ਰੱਖ ਦਿੱਤਾ ਅਤੇ ਕਿਹਾ ਕਿ ਇੱਕ ਗੱਲ ਦੱਸ ਪਾਲੋ, ਜਿੱਦਣ ਦਾ ਅਜੀਤ ਗਿਆ ਹੈ ਤੇਰਾ ਦਿਲ ਵੀ ਲੱਗ ਗਿਆ ਕਿ ਨਹੀਂ? ਮੈਂ ਸੰਗ ਕੇ ਨੀਵੀਂ ਪਾ ਲਈ ਸੀ। ਮੈਂ ਕੀ ਕਹਿਣਾ ਸੀ ਤੇ ਮੈਂ ਕਹਿ ਵੀ ਕੀ ਸਕਦੀ ਸੀ। ਉਹਨਾਂ ਨੇ ਕਿਹਾ ਕਿ ਉਹ ਛੇਤੀ ਆ ਜਾਊਗਾ, ਉਸ ਦਾ ਵੀ ਤੇਰੇ ਬਿਨਾਂ ਦਿਲ ਨਹੀਂ ਲੱਗਦਾ, ਇਹ ਗੱਲ ਮੈਨੂੰ ਪਤਾ। ਪਰ ਮੈਂ ਕੁਝ ਵੀ ਨਾ ਕਿਹਾ। ਮੇਰੇ ਜੀਜਾ ਜੀ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਮੈਂ ਖੜ੍ਹੀ ਹੋਣ ਲੱਗੀ। ਜਿੱਦਾਂ ਹੀ ਮੈਂ ਡਿੱਗਣ ਲੱਗੀ ਤਾਂ ਮੇਰੇ ਜੀਜਾ ਜੀ ਨੇ ਮੇਰਾ ਹੱਥ ਫੜ ਕੇ ਮੈਨੂੰ ਸੰਭਾਲ ਲਿਆ ਸੀ ਤੇ ਕਿਹਾ ਕਿ ਪਾਲੋ, ਧਿਆਨ ਨਾਲ। ਮੈਂ ਉਹਨਾਂ ਦਾ ਧੰਨਵਾਦ ਕੀਤਾ। ਮੇਰੇ ਜੀਜਾ ਜੀ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖ ਰਹੇ ਸੀ ਤੇ ਹੱਸ ਰਹੇ ਸੀ ਤੇ ਕਹਿ ਰਹੇ ਸੀ ਕਿ ਤੂੰ ਤਾਂ ਅਜੀਤ ਦਾ ਨਾਂ ਲੈਂਦੇ ਹੀ ਖੁਮਾਰੀ ਵਿੱਚ ਹੋ ਗਈ, ਜੇ ਭਲਾ ਉਹ ਤੇਰੇ ਸਾਹਮਣੇ ਹੀ ਆ ਜਾਵੇ ਤਾਂ ਫਿਰ ਤੇਰਾ ਕੀ ਹੋਊਗਾ? ਮੈਂ ਕੁਝ ਨਾ ਕਿਹਾ ਤੇ ਨੀਵੀਂ ਪਾ ਲਈ। ਇੰਨੇ ਵਿੱਚ ਹੀ ਮੇਰੇ ਜੀਜਾ ਜੀ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਲਈ ਇੱਕ ਗਿਫਟ ਲੈ ਕੇ ਆਇਆ ਹਾਂ। ਮੈਂ ਆਪਣੇ ਜੀਜਾ ਜੀ ਨੂੰ ਕਿਹਾ ਕਿ ਤੁਸੀਂ ਮੇਰੇ ਲਈ ਗਿਫਟ ਕਿਉਂ ਲੈ ਕੇ ਆਏ ਹੋ? ਤੁਸੀਂ ਮੈਨੂੰ ਪਹਿਲਾਂ ਤਾਂ ਦੱਸਿਆ ਨਹੀਂ। ਪਰ ਮੇਰੇ ਜੀਜਾ ਜੀ ਨੇ ਕਿਹਾ ਕਿ ਹੁਣ ਮੈਨੂੰ ਚੇਤਾ ਆਇਆ ਹੈ। ਉਹਨਾਂ ਨੇ ਕਿਹਾ, ਤੂੰ ਆਪਣੀਆਂ ਅੱਖਾਂ ਬੰਦ ਕਰ, ਮੈਂ ਤੈਨੂੰ ਗਿਫਟ ਦੇਣਾ ਚਾਹੁੰਦਾ।
ਮੇਰੀ ਭੈਣ ਦਵਾਈ ਲੈ ਕੇ ਸੁੱਤੀ ਪਈ ਸੀ, ਉਸ ਨੂੰ ਕੁਝ ਪਤਾ ਨਹੀਂ ਸੀ। ਜਿੱਦਾਂ ਹੀ ਮੈਂ ਅੱਖਾਂ ਬੰਦ ਕੀਤੀਆਂ, ਅਚਾਨਕ ਮੈਨੂੰ ਕਿਸੇ ਨੇ ਘੁੱਟ ਕੇ ਫੜ ਲਿਆ ਅਤੇ ਆਪਣੇ ਗਲ ਨਾਲ ਲਾ ਲਿਆ। ਮੈਂ ਬੁਰੀ ਤਰ੍ਹਾਂ ਘਬਰਾ ਗਈ ਕਿ ਇਹ ਕੌਣ ਸੀ, ਕਿਉਂਕਿ ਮੈਂ ਡਰ ਗਈ ਸੀ। ਉਸ ਕਮਰੇ ਵਿੱਚ ਮੇਰੀ ਤੇ ਮੇਰੇ ਜੀਜਾ ਜੀ ਤੋਂ ਬਿਨਾਂ ਕੋਈ ਨਹੀਂ ਸੀ ਤੇ ਭੈਣ ਸੁੱਤੀ ਪਈ ਸੀ। ਆਖਰ ਕੌਣ ਸੀ ਜਿਸ ਨੇ ਮੈਨੂੰ ਗਲ ਨਾਲ ਲਾਇਆ ਸੀ? ਮੈਂ ਇੱਕਦਮ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਅਜੀਤ ਮੇਰੇ ਪਿੱਛੇ ਖੜ੍ਹਾ ਸੀ। ਮੈਂ ਉਸ ਨੂੰ ਵੇਖ ਕੇ ਹੱਕੀ ਬੱਕੀ ਰਹਿ ਗਈ ਸੀ ਤੇ ਫਿਰ ਮੈਂ ਉਸ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ ਸੀ। ਦਰਅਸਲ ਮੇਰੇ ਭੈਣ ਤੇ ਜੀਜਾ ਜੀ ਨੇ ਮੈਨੂੰ ਦੱਸਿਆ ਨਹੀਂ ਸੀ ਕਿ ਅਜੀਤ ਆ ਰਿਹਾ ਹੈ। ਫਿਰ ਮੇਰੇ ਜੀਜਾ ਜੀ ਨੇ ਕਿਹਾ ਕਿ ਹੁਣ ਤੁਸੀਂ ਦੋਨੋਂ ਆਰਾਮ ਕਰੋ, ਬਹੁਤ ਰਾਤ ਹੋ ਗਈ ਹੈ ਅਤੇ ਆਪਣੇ ਗੱਲਾਂ ਬਾਤਾਂ ਮਾਰੋ, ਤੇਰੀ ਭੈਣ ਕੋਲ ਮੈਂ ਹੈਗਾ। ਪਰ ਮੈਂ ਨਹੀਂ ਜਾ ਰਹੀ ਸੀ। ਜੀਜਾ ਜੀ ਦੇ ਜ਼ੋਰ ਦੇਣ 'ਤੇ ਮੈਨੂੰ ਜਾਣਾ ਪਿਆ। ਉਸ ਤੋਂ ਬਾਅਦ ਜਿੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਆਈ, ਉਸ ਤੋਂ ਬਾਅਦ ਅਜੀਤ ਨੇ ਮੈਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ ਸੀ, ਕਿਉਂਕਿ ਅਸੀਂ ਬਹੁਤ ਦਿਨਾਂ ਬਾਅਦ ਮਿਲੇ ਸੀ। ਮੈਂ ਉਸ ਦੀਆਂ ਬਾਹਾਂ ਦੇ ਵਿੱਚ ਸਕੂਨ ਮਹਿਸੂਸ ਕਰ ਰਹੀ ਸੀ। ਮੈਂ ਅਜੀਤ ਨੂੰ ਕਿਹਾ ਕਿ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਤੁਸੀਂ ਆ ਰਹੇ ਹੋ, ਤਾਂ ਅਜੀਤ ਨੇ ਕਿਹਾ ਕਿ ਜੇ ਮੈਂ ਤੈਨੂੰ ਪਹਿਲਾਂ ਹੀ ਦੱਸ ਦਿੰਦਾ ਤਾਂ ਤੂੰ ਮੈਨੂੰ ਅਚਾਨਕ ਇੱਦਾਂ ਵੇਖ ਕੇ ਘੁੱਟ ਕੇ ਗਲ ਨਾਲ ਲਾਉਂਦੀ। ਮੈਂ ਉਸ ਦੀ ਗੱਲ ਸੁਣ ਕੇ ਹੱਸਣ ਲੱਗੀ ਤੇ ਸੰਗਣ ਵੀ। ਉਸ ਤੋਂ ਬਾਅਦ ਅਸੀਂ ਬਹੁਤ ਦੇਰ ਤੱਕ ਗੱਲਾਂ ਕੀਤੀਆਂ ਅਤੇ ਫਿਰ ਆਪਣੇ ਦਿਲਾਂ ਦਾ ਇਜ਼ਹਾਰ ਕੀਤਾ। ਅਜੀਤ ਨੇ ਮੈਨੂੰ ਬਹੁਤ ਮਾਣ ਸਤਿਕਾਰ ਅਤੇ ਉਸਨੇ ਮੈਨੂੰ ਬਹੁਤ ਪਿਆਰ ਦਿੱਤਾ, ਜਿਸ ਪਿਆਰ ਦੇ ਲਈ ਮੈਂ ਤਰਸ ਰਹੀ ਸੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਬਹੁਤ ਵਧੀਆ ਪਰਿਵਾਰ ਮਿਲਿਆ। ਪਰ ਫਿਰ ਇੱਕ ਦਿਨ ਅਜੀਤ ਨੇ ਮੇਰੇ ਨਾਲ ਜੋ ਸ਼ਰਤ ਰੱਖੀ, ਉਹ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਸੀ। ਮੇਰੇ ਹੋਸ਼ ਉੱਡ ਗਏ ਸੀ। ਇਹ ਗੱਲ ਮੈਂ ਕਿਸੇ ਨਾਲ ਸਾਂਝੀ ਨਹੀਂ ਕਰ ਸਕਦੀ ਸੀ। ਜੇਕਰ ਤੁਸੀਂ ਕਹਾਣੀ ਦਾ ਦੂਜਾ ਭਾਗ ਸੁਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਕਹਾਣੀ ਨੂੰ ਲਾਈਕ ਕਰਨਾ ਪੈਣਾ ਤੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿੰਨੇ ਤੁਸੀਂ ਲਾਈਕ ਕਰੋਗੇ, ਤੁਹਾਨੂੰ ਉਨੀ ਹੀ ਛੇਤੀ ਕਹਾਣੀ ਦਾ ਦੂਜਾ ਭਾਗ ਸੁਣਨ ਨੂੰ ਮਿਲੂਗਾ। ਮੈਂ ਸਮਝ ਜਾਵਾਂਗੀ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੈ ਅਤੇ ਕਹਾਣੀ ਦਾ ਦੂਜਾ ਭਾਗ ਤੁਹਾਡੇ ਸਾਹਮਣੇ ਜਲਦ ਹੀ ਹੋਵੇਗਾ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।